ਸਿਰ ਨਹਾਉਣ ਹੀ ਵਾਲਾ ਹੋਇਆ, ਅੱਜ ਨਵਾਲ ਦਿੰਨੀ ਆ।
ਹਾਂ, ਨਵਾਲ ਦੇ, ਨਵਾਲ। ਗੋਦੀ ਪੈ ਗਈ ਜੋ ਕੱਢਣ ਵਾਲੀਆਂ ਮਾਸੀਆਂ ਕਢਾਉਣ ਵਾਲਾ ਤੂੰ।
ਕਿੱਥੇ ਭਰਜਾਈ ਤੇਰੀ? ਆਂਹਦੀ ਖੰਡ ਹੈ ਨਹੀਂ, ਪੱਤੀ ਹੈ ਨਹੀਂ, ਲੈ ਚੁੱਕ ਖੰਡ ਤੇ ਪੱਤੀ, ਬਣਾ ਚਾਹ, ਪਿਆ ਉਹਨੂੰ, ਐਵੇਂ ਰੌਲਾ ਪਾਇਆ।
ਮੈਂ ਕੁਆਂਟਲ ਨਹੀਂ ਲੈ ਆਇਆ ਤੂੰ ਤੇ ਜੋਬਨ, ਜ਼ਿਆਦੀ ਲੈ ਆਇਆ ਵਾ।
ਹੋਰ ਕੀ ਲਿਆਉਣਾ? ਜਿੰਨੇ ਜੋਗਾ।
ਘੱਟ ਕਰ ਆਉਂਦਾ।
ਉਹਦੀ ਤੂੰ ਆ ਚਾਹ ਬਣਾ ਕੇ ਤੇ ਪਿਆ ਉਹਨੂੰ।
ਆ ਵੇਖ ਲੈ ਬੀਜੀ ਪੱਤੀ।
ਹੋਰ ਦਾਲ ਦੂਲ ਲਿਆਉਣੀ, ਦੱਸ।
ਸਿਰ 'ਚ ਪਾ ਲੈ ਇੰਨੀ, ਉਹ ਚੱਲ ਗਈ ਹੁਣ। ਕਿੱਡਾ ਦਾ ਜਲੂਸ ਕੱਢਿਆ, ਕੁਇੰਟਲ ਲੈ ਆਇਆ ਖੰਡ ਤੂੰ।
ਦਾਲ ਵੀ ਲਿਆਉਣੀ? ਜਾਣ ਕੋ ਦਿੱਤਾ ਜਦੋਂ ਮੈਂ ਕਿਹਾ ਮੈਂ ਲੈ ਕੇ ਆਉਣਾ ਖੰਡ ਪੱਤੀ।
ਆਹੋ, ਤੇਰੀ ਖੰਡ ਪੱਤੀ ਉਡੀਕਦੀ ਰਹਿੰਦੀ। ਅਗਲੀ ਦੀ ਬੱਸ ਨਿਕਲ ਜਾਣੀ ਸੀ ਅੱਧੀ ਰਾਤ ਨੂੰ, ਇੱਥੇ ਉਹ ਚੱਲੀ ਸੀ।
ਤੇ ਇੱਥੇ ਰਹਿ ਪੈਂਦੀ ਏ, ਬਗਾਨਾ ਘਰ ਈ ਉਹਦਾ?
ਆਹੋ, ਬਗਾਨਾ ਘਰ ਈ। ਪੈਰ ਥੱਲੇ ਨਹੀਂ ਲੱਗਣ ਡਏ, ਫੇਰ ਪੀ ਆਇਆ। ਇਹ ਬੰਦਾ ਮਾਸਾ ਨਹੀਂ ਕਿਤੇ।
ਪੁੱਤ ਓਏ। ਪਾਣੀ ਲਿਆ ਠੰਡਾ ਜਿਹਾ।
ਪੁੱਤ ਕਿੱਥੇ? ਪੁੱਤ ਨੇ ਨੀ ਲਿਆਉਣਾ। ਤੇ ਆ ਜਾ, ਕਿੱਥੇ ਸੁੱਟ ਆਇਆ ਪਜਾਮਾ?
ਪਜਾਮਾ ਮੈਂ ਕਿਸੇ ਕੰਮ ਕਰਨ ਡਿਆ, ਉੱਥੇ ਰਹਿ ਗਿਆ।
ਲੈ ਆਹ ਚੁੰਨੀ ਮੇਰੀ ਵੇਖ ਨਾਲ, ਕਿੱਥੋਂ ਘਰੋਂ ਲੈ ਗਿਆ ਹਾਂ?
ਆਹੋ, ਹੋਰ ਪਜਾਮਾ ਤਾਂ ਨਹੀਂ ਵੇਚ ਆਇਆ?
ਮੈਨੂੰ ਤੇ ਏਦਾਂ ਲੱਗਦਾ ਵੀ ਉਹ ਪਜਾਮਾ ਵੇਚ ਕੇ ਇਹ ਚੀਜ਼ਾਂ ਲੈ ਆਇਆ ਵਾਂ।
ਪੁੱਤ ਓਏ, ਪਾਣੀ ਦੇ ਓਏ।
ਦੇ ਪੁੱਤ ਪਾਣੀ ਇਹਨੂੰ। ਨੌਕਰੀ ਕਰਕੇ ਆਇਆ ਈ ਉਹ।
ਕੀ ਕਰੀਏ?
ਜਾਨ ਐਡੀ ਦੁਖੀ ਇਹ ਬੰਦੇ ਨੇ ਕੀਤੀ ਧਰਮ ਨਾਲ ਬਹੁਤ।
ਜ਼ਬਾਨ ਆਪਣੀ ਅੰਦਰ ਰੱਖ, ਪਤਾ ਵੀ ਆ ਮੇਰਾ ਫੇਰ।
ਪਤਾ ਵਾ ਤੇਰਾ, ਤਾਂ ਤੇ ਡਏ ਕਹਿਣ, ਭੁਲੇਖਾ ਤੇ ਹੈ ਨਹੀਂ ਆ। ਅਜੇ ਮਰਨਾ, ਇੰਨੀ ਧੁੱਪ ਚੜ੍ਹ ਗਈ, ਮੈਂ ਕਿਹੜੇ ਵੇਲੇ ਕੰਮ ਤੇ ਜਾਣਾ।
ਨੀ ਚੁੱਪ ਹੋ ਜਾ, ਧੌਲਾਂ ਖਾ ਲੇਗੀ ਉਹਦੇ ਕੋਲ, ਚੁੱਪ ਹੋ ਜਾ।
ਕਿਉਂ ਧੌਲਾਂ ਮਾਰੂਗਾ?
ਕਪੱਤ ਪਾਊ ਘਰ ਦੇ ਵਿੱਚ।
ਆਊਗਾ ਇੱਥੇ। ਆ ਲੈ ਫੜ, ਖੰਡ ਪੱਤੀ ਬਣਾ ਲਈ ਚਾਹ, ਨਾਲੇ ਮੁੰਡੇ ਨੂੰ ਪਿਆਲ ਦੀਂ, ਮੈਂ ਕੰਮ ਤੇ ਕੰਮ ਕਰਨ ਜਾਣਾ ਬੀਜੀ, ਫੜ ਲਾ ਗਾ।
ਪਾ ਮੇਰੇ ਸਿਰ 'ਚ ਪਾ ਪੱਤੀ।
ਹਾਂ।
ਵੇਖ ਜਲੂਸ ਕੱਢਣ ਡਏ ਮੇਰਾ।
ਜੋਬਨ, ਆ ਛੱਡ ਦੇ ਦਾਰੂ, ਛੱਡ ਦੇ। ਦਾਰੂ ਨੇ ਜ਼ਿੰਦਗੀ ਤੇਰੀ ਬਰਬਾਦ ਕਰ ਦੇਣੀ ਆ। ਨਸ਼ਾ ਵੀ ਕਦੀ ਕਿਸੇ ਦੇ ਘਰ ਵੜ ਜੇ ਨਾ, ਤੇ ਕੁਛ ਰਹਿਣ ਨਹੀਂ ਦਿੰਦਾ।
ਫੜੀ ਵੇਖੀ ਮੈਂ ਦਾਰੂ?
ਫੜੀ ਵੇਖੀ ਨਹੀਂ, ਤੂੰ ਤੇ ਰੱਜ ਕੇ ਆਇਆ ਵਾ। ਵੇਖ ਜੋਬਨ, ਰਲ ਮਿਲ ਕੇ ਨਾ ਗਰੀਬੀ ਕੱਟੀ ਜਾਣੀ ਆ। ਮੈਂ ਕੰਮ ਕਰਾਂਗੇ ਦੋਵੇਂ ਜਾਣੇ, ਜੇ ਤੂੰ ਦਾਰੂ ਛੱਡ ਦੇ, ਸੋਨੇ ਵਰਗਾ ਵਾਂ, ਦਾਰੂ ਛੱਡ ਦੇ ਤੇ। ਵੇਖ ਜੋਬਨ, ਅੱਜ ਮੇਰੀ ਭਰਜਾਈ ਆਈ ਸੀ, ਉਹ ਤੇ ਚੱਲ ਜਰ ਗਈ ਆ, ਵੇਖ ਕੇ ਚਲ ਗਈ ਤੈਨੂੰ। ਜੇ ਕਿਤੇ ਮੇਰਾ ਭਰਾ ਆਇਆ ਹੁੰਦਾ ਨਾ, ਤੇ ਜੋਬਨ ਉਹਨੇ ਮੈਨੂੰ ਇੱਕ ਮਿੰਟ ਨਹੀਂ ਇੱਥੇ ਰਹਿਣ ਦੇਣਾ, ਨਾਲ ਲੈ ਜਾਣਾ ਸੀ। ਤੇ ਜੇ ਮੈਨੂੰ ਉਹ ਲੈ ਗਿਆ ਨਾ, ਫਿਰ ਉਹਨੇ ਮੈਨੂੰ ਇੱਥੇ ਆਉਣ ਨਹੀਂ ਦੇਣਾ। ਉਹਨੇ ਮੈਨੂੰ ਪੱਕਾ ਹੀ ਲੈ ਜਾਣਾ ਈ, ਮੈਂ ਤੈਨੂੰ ਦੱਸਤਾ ਈ ਓ।
ਏਦਾਂ ਕਿੱਦਾਂ ਪੱਕਾ ਲੈ ਜੂ?
ਏਦਾਂ ਕਿੱਦਾਂ? ਵੇਖ ਕੇ ਹਾਲਾਤ ਤੇਰੇ। ਤੇਰੇ ਤੇ ਮੈਂ ਹੱਥ ਜੋੜਦੀ, ਸੁਧਰ ਜਾ, ਛੱਡ ਦੇ ਦਾਰੂ, ਛੱਡ ਦੇ। ਲੋਕੀ ਪਿਆਲ ਪਿਆਲ ਕੇ ਨਾ ਤਮਾਸ਼ੇ ਵੇਂਹਦੇ ਆ, ਘਰਾਂ ਦੇ ਰਾਜ਼ ਪੁੱਛ ਲੈਂਦੇ ਆ, ਕੀ ਤੇਰੇ ਘਰ ਬਣਦਾ ਤੇ ਕੀ ਤੇਰੇ ਘਰ ਪੱਕਦਾ ਵਾ। ਕੋਈ ਸ਼ਰਮ ਕਰ ਥੋੜ੍ਹੀ ਬਹੁਤੀ, ਮੇਰੇ ਵੱਲ ਨਹੀਂ ਵੇਖਣਾ ਤੇ ਉਹ ਪੁੱਤ ਵੱਲ ਵੇਖ, ਜਿਹੜਾ ਰਾਤ ਦਿਨ ਹੌਕੇ ਭਰਦਾ ਰਹਿੰਦਾ ਚੱਪਾ ਜਿੰਨਾ, ਉਹ ਤੇਰੇ ਵੱਲ ਵੇਖ ਕੇ ਹੀ ਸਹਿਮਿਆ ਰਹਿੰਦਾ ਵਾ। ਉਹਨੇ ਪੜ੍ਹਾਈ ਵੱਲ ਕੀ ਧਿਆਨ ਦੇਣਾ ਗਰੀਬ ਨੇ?
ਮੇਰੀ ਗੱਲ ਸੁਣ, ਆਹ ਤੁਹਾਡੀ ਜਨਾਨੀਆਂ ਦੀ ਬੜੀ ਆਦਤ ਗੰਦੀ ਆ। ਹੈਂ?
ਤੁਸੀਂ ਤੇ ਐਂ ਕਰਦੀਆਂ ਜਿੱਦਾਂ ਮੈਂ ਨਿੱਤ ਦਾ ਸ਼ਰਾਬੀ ਨਾ, ਬੜਾ ਤਗੜਾ ਅਮਲੀ ਹੁੰਨਾ। ਹੈਂ? ਜੇ ਮੈਂ ਦਿਹਾੜੀ ਦੱਪਾ ਲਾਉਣ ਜਾਣਾ, ਕੰਮ ਕਰਨਾ, ਅਗਲੇ ਮੈਨੂੰ ਘੁੱਟ ਪਿਆ ਆਂਦੇ ਤੇ ਤੁਸੀਂ ਕਹਿੰਦੇ ਪਤਾ ਨਹੀਂ ਕਿੱਡਾ ਤਗੜਾ ਸ਼ਰਾਬੀ ਪੀ ਕੇ ਆਉਂਦਾ। ਉਹਨਾਂ ਨੂੰ ਨਾ ਦੇਵਾਂ? ਥੱਕਿਆ ਹੁੰਦਾ ਬੰਦਾ, ਪੀ ਲੈਂਦਾ। ਤੇ ਨਾਲੇ ਅੱਜ ਕਿਹਨੇ ਪੀਤੀ? ਕੌਣ ਆਂਦਾ ਮੈਂ ਪੀਤੀ ਆ?
ਮੈਂ ਆਖਣ ਡਈ।
ਮੈਂ ਤੇ ਪੱਤੀ ਲੈ ਗਿਆ ਉੱਥੋਂ ਉਧਾਰੀ।
ਹੱਥ ਤੇ ਕਿਤੇ ਥੱਲੇ ਨੀ ਲੱਗਣ ਡੇ, ਪੈਰ ਕੰਮਣ, ਤੇਰਾ ਸਰੀਰ ਸਾਰਾ ਡਿਆ ਵਾ।
ਥੱਕਿਆ ਵਾਂ ਮੈਂ।
ਮੇਰੀ ਸੁਣ ਲੈ ਗੱਲ, ਮੈਂ ਵੀ ਕੰਮ ਕਰਨ ਜਾਨੀ ਸੋਨੀ ਕੇ ਘਰ, ਤੇ ਮੈਂ ਵੀ ਉਹਨੂੰ ਅੱਜ ਆਹਨੀ ਆ ਵੀ ਮੈਂ ਵੀ ਥੱਕ ਗਈ ਆ, ਮੈਨੂੰ ਵੀ ਘਰ ਦੀ ਕੱਢੀ ਪਿਆ ਦੇ ਫਿਰ।
ਉਹ ਤੁਸੀਂ ਜਨਾਨੀਆਂ ਚਾਹ ਤੇ ਪੀਂਦੀਆਂ।
ਤੇ ਤੁਸੀਂ ਵੀ ਚਾਹ ਪੀਓ, ਤੁਸੀਂ ਵੀ ਚਾਹ ਪੀਓ।
ਉਹ ਸ਼ਾਮਾਂ ਨੂੰ ਬੰਦੇ ਆਂਦੇ, ਚੱਲ ਘੁੱਟ ਪੀ ਲੋ।
ਉਹ ਜੇ ਤੂੰ ਦਿਹਾੜੀ ਲਾਉਣਾ ਥੱਕ ਜਾਣਾ ਨਾ ਇੰਨਾ ਹੀ, ਤੇ ਏਦਾਂ ਕਰ, ਮੈਨੂੰ ਦਿਹਾੜੀਆਂ ਦੇ ਪੈਸੇ ਨਾ ਦੇ, ਇਕੱਠੇ ਲਿਆ ਤੇ ਲਿਆ ਕਿਲੋ ਘਿਓ, ਜੂਸ ਪੀ, ਦੁੱਧ ਲਿਆ, ਗਰਮ ਕਰ ਕਰ ਪੀਓ ਤੇ ਵੇਖੀਂ ਤਾਕਤ ਆਉਣੀ, ਆਪੇ ਥਕਾਵਟ ਸਾਰੀ ਦੂਰ ਹੋ ਜਾਣੀ।
ਘਿਓ ਤਾਂ ਤੁਸੀਂ ਖਾ ਲੈਣਾ, ਮੈਨੂੰ ਕਿੱਥੇ ਮਿਲਣਾ?
ਵੇਖੀਂ ਕਿਤੇ, ਅਸੀਂ ਤੇ ਕਿਤੇ ਮਾਂ ਪੁੱਤ ਘਿਓ ਖਾ ਕੇ ਕਿਤੇ ਝੋਟੇ ਵਾਂਗੂ ਪਲੇ ਪਏ ਆ। ਸਾਨੂੰ ਤੇ ਰਾਤ ਨੂੰ ਰੋਟੀ ਦਾ ਸੈਂਸਾ ਹੁੰਦਾ, ਤੂੰ ਘਿਓ ਦੇ ਮਿਹਣੇ ਮਾਰਨ ਡਿਆ, ਘਿਓ ਖਾ ਲੈਨੇ। ਕਿੱਦਣ ਲਿਆ ਕੇ ਦਿੱਤਾ ਜਿਹੜਾ
ਉਹ ਜੇ ਮੈਨੂੰ ਕੋਈ ਫਰੀ ਦੀ ਪਿਆ ਆਂਦਾ ਤੇ ਫੇਰ ਕਿਹੜੀ ਨੇਰੀ ਆ ਗਈ? ਅਗਲੇ ਆਂਦੇ ਚੱਲ ਥੱਕਿਆ ਸਵੇਰ ਦਾ ਕੰਮ
ਉਹਨੇ ਫਰੀ ਦੀ ਪਿਆਤੀ ਤੇ ਢਿੱਡ ਤੇ ਆਪਣਾ ਹੀ ਆ ਨਾ। ਫਰੀ ਦੀ ਵੇਖ ਕੇ ਢਿੱਡ ਹੀ ਪਾਲ ਲੈਣਾ ਤੇ ਅੰਤਰੇ ਬਿਮਾਰ ਪੈ ਜਾਓਗੇ। ਕਿੰਨੇ ਸਾਂਭਣਾ ਮੁੜ ਕੇ ਮੰਜੇ ਤੇ? ਇੰਨੇ ਨੋਟ ਹੈ ਨਹੀਂ ਸਾਡੇ ਕੋਲ ਲਾਉਣ ਨੂੰ, ਤੈਨੂੰ ਮੈਂ ਦੱਸਤਾ ਜੋਬਨ, ਸੁਧਰ ਜਾ। ਮੈਂ ਵੇਖ ਕਿੱਡਾ ਦਿਨ ਆ ਗਿਆ ਵਾ, ਹਜੇ ਮੈਂ ਕੰਮ ਕਰਨ ਜਾਣਾ, ਸਾਰਾ ਦਿਨ ਮੈਂ ਉੱਥੇ ਮਰਨਾ ਵਾ। ਐਡਾ ਤਗੜਾ ਦਾ ਵੇਲ ਆ ਜਿਹੜਾ ਮੈਂ ਕੱਲੀ ਨੇ ਕਰਨੀ ਸਫਾਈ। ਕੋਈ ਹਾਲ ਨਹੀਂ ਆ।
ਮੈਂ ਵੀ ਚੱਲਿਆ, ਚੱਲਿਆ, ਮੈਂ ਤੇ ਖੰਡ ਪੱਤੀ ਲੈਣ ਗਿਆ ਸੀ, ਮੈਂ ਕਿਹਾ ਚੱਲ ਭਰਜਾਈ ਤੈਨੂੰ ਗੁੱਸਾ ਕਰਨਾ, ਹੁਣ ਤੂੰ ਪਹਿਲਾਂ
ਅਗਲੀ ਚੁੱਪ ਚਪੀਤੀ ਚਲ ਗਈ ਆ, ਪਤਾ ਨਹੀਂ ਕੀ ਉਹਦੇ ਮਨ 'ਚ ਸੋਚਾਂ ਆਉਣੀਆਂ। ਧੀ ਵਾ ਉਹਨਾਂ ਦੀ, ਉਹ ਦੁਖੀ ਆ। ਜੇ ਅਗਲੀ ਨੇ ਜਾ ਕੇ ਵੀਰ ਨਾਲ ਕਿਤੇ ਗੱਲ ਕਰਤੀ ਤੇ ਉਹਨੇ ਰਾਤੋਂ ਦਿਨ ਨਹੀਂ ਚੜ੍ਹਨ ਦੇਣਾ, ਮੈਨੂੰ ਉਸੇ ਵੇਲੇ ਲੈਣ ਆ ਜਾਣਾ ਵਾ। ਮੈਨੂੰ ਤੇ ਤੁਹਾਡੀ ਟੈਨਸ਼ਨ ਖਾਈ ਜਾਂਦੀ ਆ। ਚਲੋ ਗਰੀਬੀ ਮੈਂ ਕੱਟ ਲੂੰਗੀ, ਮੈਂ ਨਹੀਂ ਜਾਂਦੀ, ਪਰ ਕੀ ਕਰਾਂ, ਜੇ ਤੂੰ ਨਾ ਏਦਾਂ ਦੇ ਨਸ਼ੇ ਛੱਡੇ ਤੇ ਅਗਲਿਆਂ ਮੈਨੂੰ ਲੈ ਜਾਣਾ ਵਾ।
ਨਹੀਂ ਖੜਦੇ, ਐਵੇਂ ਏਦਾਂ ਲੈ ਜਾਣਗੇ, ਲੈ ਜਾਣਾ।
ਮੈਂ ਤੇ ਪੁੱਤ ਦੇ ਮੂੰਹ ਨੂੰ ਬੈਠੀ ਆ, ਚਾਰ ਕਲਾਸਾਂ ਪੜ੍ਹ ਜੂਗਾ ਕਿਤੇ, ਇਹ ਵੀ ਦੁਨੀਆ 'ਚ ਰਲ ਜੂਗਾ।
ਤੇ ਮੇਰਾ ਵੀ ਪੁੱਤ ਹੀ ਆ, ਮੇਰਾ ਕੀ ਲੱਗਦਾ, ਦੁਸ਼ਮਣ ਆ ਉਹ?
ਮੈਨੂੰ ਨਹੀਂ ਲੱਗਦਾ ਤੇਰਾ ਪੁੱਤ ਵਾ।
ਹਾਂ।
ਪੁੱਤ ਹੋਵੇ ਤੇ ਆਹ ਲੱਛਣ ਕਰੇ? ਉਹਨੂੰ ਚੰਗੀ ਮੱਤ ਦੇ, ਉਹ ਕੁਛ ਉਹਨੇ ਕਰਨਾ ਜਿਹੜਾ ਤੈਨੂੰ ਵੇਖਣ ਡਿਆ ਹੁਣ ਵੀ ਆਹ ਕਿਉਂ ਮੇਰਾ
ਤੂੰ ਪੁੱਠੀਆਂ ਮੱਤਾਂ ਦਿੰਨੀ ਆ। ਪਾਣੀ ਮੰਗਿਆ ਆ ਕੇ ਉਹਨੇ ਦਿੱਤਾ ਤੇ ਹੈ ਨਹੀਂ, ਪੁੱਤ ਪਾਣੀ ਲਿਆ।
ਉਹ ਤੇ ਖੇਡਣ ਗਿਆ ਸੋਨੀ ਘਰ, ਤੈਨੂੰ ਪਾਣੀ ਕਿੱਦਾਂ ਦੇ ਦੇ?
ਸੋਨੀ ਘਰ ਖੇਡਣ ਗਿਆ, ਲੋਕਾਂ ਘਰ ਤੋਰ ਛੱਡਿਆ ਕਰ।
ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ ਜੋਬਨ।
ਜਾ।
ਚੱਲ ਮੈਂ ਕੰਮ ਤੇ ਜਾਵਾਂ, ਮੈਂ ਕਾਹਨੂੰ ਇੱਥੇ ਟਾਈਮ ਟਪਾਉਣ ਡਈ ਆ। ਤੇਰੇ ਨਾਲ ਤੇ ਉਹ ਕੰਧ 'ਚ ਮੱਥਾ ਮਾਰਨ ਵਾਲੀ ਗੱਲ ਆ, ਜਿੰਨਾ ਮਰਜ਼ੀ ਸਮਝਾ ਲਓ।
ਨਹੀਂ, ਮਰੀ ਜਾਂਦੀ ਆ।
ਇੱਥੇ ਬਹਿ, ਮੇਰੀ ਗੱਲ ਸੁਣ।
ਹਾਏ।
ਕਿਉਂ ਖਪਣ ਡਈ ਆ? ਇਹ ਤੇ ਕੰਧ 'ਚ ਮੱਥਾ ਮਾਰਨ ਵਾਲੀ ਗੱਲ ਵਾ। ਪੁੱਤ ਸੋਫੀ ਹੋਊ ਤੇ ਗੱਲ ਕਰ ਲਈਂ ਨਖੱਤੇ ਨਾਲ। ਉਹਨੂੰ ਹੁਣ ਹੋਸ਼ ਵਾ ਜਿੰਨਾ ਤੂੰ ਗੱਲ ਕਰਨ ਡਈ ਆ?
ਬੜੀ ਵਾਰੀ ਬਿਜੀ ਕੀਤੀ ਆ।
ਉਹ ਹੋਸ਼ ਵਾ ਉਹਨੂੰ?
ਸੋਫੀ ਹੋਏ ਨਾਲ ਵੀ ਬੜੀ ਵਾਰੀ ਗੱਲ ਕੀਤੀ ਆ, ਜੇ ਸਮਝੇ ਤੇ ਤਾਂ ਵਾ ਨਾ।
ਕੀ ਕਰਾਂ, ਮੈਨੂੰ ਤੇ ਇੰਨੀ ਟੈਨਸ਼ਨ ਲੱਗੀ ਆ।
ਤੈਨੂੰ ਟੈਨਸ਼ਨ ਲੱਗੀ ਪੋ, ਪਰ ਮੁੰਡੇ ਵੱਲ ਵੇਖ ਕੇ ਮੇਰੇ ਜੀ ਨੂੰ ਕੁਛ ਹੁੰਦਾ ਰਹਿੰਦਾ।
ਆਹ ਹੁਣ ਜਿਹੜੀ ਖੰਡ ਆ ਨਾ, ਮੇਰੀ ਸੁਣ ਲਾ ਗੱਲ, ਪੱਤੀ ਉੱਥੇ ਰੱਖ ਲਾ, ਡੱਬੇ 'ਚ ਪਾ ਲਾ। ਬੀਜੀ ਆਉਂਦੇ ਮੁੰਡੇ ਨੂੰ ਘੁੱਟ ਚਾਹ ਬਣਾ ਕੇ ਦੇ ਦੋ ਤੇ ਮੈਂ ਉਧਰ ਕੰਮ ਕਰ ਆਵਾਂ, ਟਾਈਮ ਨਾਲ ਨਿਬੜ ਜੂ, ਧੁੱਪ ਚੜ ਜਾਣੀ ਆ।
ਜਾ, ਮੈਂ ਬਣਾ ਦੂੰਗੀ, ਜਾ ਹੋਇਆ।
ਆਹੋ, ਬਣਾ ਕੇ ਪਿਆ ਘੁੱਟ ਤੇ ਜੇ ਹੋ ਸਕੇ ਤੇ ਮੇਰੇ ਲਈ ਵੀ ਘੁੱਟ ਰੱਖ ਲਈਂ, ਮੈਂ ਤੇ ਆਉਣ ਜਾਣ ਹੀ ਕਰਨਾ, ਛੇਤੀ ਨਿਬੜ ਜਾਣਾ।
ਹੋਇਆ, ਬਣਾ। ਹਾਂ।
ਤੇ ਸੂਟ ਲੈ ਜਾਨੀ ਆ।
ਲੈ ਜਾ।
ਤੇ ਸੋਨੀ ਕੀ ਤਾਂ ਸ਼ਾਇਦ ਸੀ ਦਵੇ ਤੇ ਸਵਾਈ ਬਚ ਜੂਗੀ।
ਸੀ ਦੂਗੀ।
ਨਹੀਂ ਤੇ ਸਵਾਈ ਬੜੀ, ਏਦਾਂ ਹੀ ਪਿਆ ਰਹਿਣਾ।
ਸੀ ਦੇਣਾ ਉਹਨੇ।
ਹਾਂ, ਮੈਂ ਸੂਟ ਫੜ ਲਾਂ ਅੰਦਰੋਂ।
ਮੈਨੂੰ ਵਿਖਾ ਕੇ ਜਾਈਂ ਕਿਹੜਾ ਦੇਣਾ ਸੀਨੇ।
ਆਹੀ, ਮੈਂ ਕਿਹੜਾ ਨਵਾਂ ਲਿਆਂਦਾ, ਜਿਹੜਾ ਭਾਬੀ ਦੇ ਕੇ ਗਈ ਆ।
ਆ ਦੇ ਕੇ ਗਈ, ਬੜਾ ਵਧੀਆ ਸੂਟ ਆ। ਲੈ ਦੇ ਦੇ ਸੀਣਾ, ਸੋਹਣਾ ਵਾ ਸੂਟ।
ਹੁਣ ਸੋਨੀ ਸੀ ਦੂਗੀ ਤੇ ਚੱਲ ਮੇਰੀ ਸਵਾਈ ਬਚ ਜੂਗੀ।
ਸੀ ਦੇਣਾ, ਚੰਗੀ ਆ ਕੁੜੀ।
ਚੱਲ ਫਿਰ ਬਣਾ ਲਓ ਘੁੱਟ ਚਾਹ, ਚੁੱਕ ਲਓ ਖੰਡ ਪੱਤੀ, ਫੇਰ ਨਾ ਦੋਹਰੇ ਲੈ ਜੇ। ਦੀਦੀ ਬੈਠੇ ਜੇ?
ਹਾਂਜੀ, ਬੈਠੇ ਆ, ਆ ਜਾਓ।
ਕੱਪੜੇ ਜੋੜਨ ਡਏ ਜੇ?
ਹਾਂ, ਮੈਂ ਕਿਹਾ ਚੱਲ ਬੈਠੀ ਆ, ਕੱਲ ਦੇ ਧੋਤੇ ਸੀ, ਮੈਂ ਚੱਲ ਜੋੜ ਲਈਏ।
ਅੱਛਾ।
ਕੀ ਕਰਦੀ ਆਈ?
ਬਸ ਕੁਛ ਵੀ ਨਹੀਂ, ਘਰ ਦਾ ਹੀ ਕੰਮ ਧੰਦਾ ਨਿਬੇੜ ਕੇ ਆਈ।
ਸੂਟ ਬੜਾ ਸੋਹਣਾ ਫੜਿਆ ਲਿਆ, ਨਵਾਂ ਲਿਆ ਵਾ?
ਉਹ ਨਹੀਂ ਨਹੀਂ, ਮੈਂ ਕਿੱਥੋਂ ਨਵਾਂ ਲੈਣਾ ਵਾ। ਇਹ ਤੇ ਮੇਰੀ ਭਰਜਾਈ ਆਈ ਸੀ।
ਅੱਛਾ, ਦਿਖਾ ਤੇ ਸਹੀ।
ਉਹ ਲੈ ਕੇ ਆਈ ਸੀ।
ਅੱਛਾ, ਭਰਜਾਈ ਆਈ ਸੀ?
ਆਹੋ।
ਠੀਕ ਠਾਕ ਸੀ?
ਆਹੋ, ਠੀਕ ਠਾਕ।
ਅੱਛਾ।
ਤੇ ਉਹ ਫਿਰ ਮੈਂ ਕਹਿਣ ਡਈ ਹਾਂ ਵੀ ਚੱਲ ਬਾਹਰ ਜਿੱਥੇ ਸੀਣੇ ਦਿੱਤਾ ਬੜੀ ਸਵਾਈ ਲੈਂਦੀਆਂ ਵਾ।
ਅੱਛਾ।
ਤੇ ਮੈਂ ਨਾ ਏਦਾਂ ਕਰਦੀ ਆ ਵੀ ਚੱਲ ਤੇਰਾ ਤਰਲਾ ਮਿੰਨਤ ਕਰ ਲੈਨੀ ਵੀ ਸੀ ਦੇ ਤੇ ਮੇਰੇ ਚੱਲ ਕੰਮ ਚੋਂ ਪੈਸੇ ਕੱਟ ਲਈਂ ਜੇ ਬਹੁਤੀ ਗੱਲ ਹੋਊ ਤੇ, ਹੈਂ।
ਲੈ ਦੱਸ, ਇਹ ਕਿੱਦਾਂ ਦੀ ਗੱਲ ਹੋਈ ਹੈ? ਤੇ ਸੂਟ ਸੀਣਾ ਤੇ ਗੱਲ ਕਰ, ਮੈਂ 2 ਮਿੰਟ ਲਾਉਣੇ ਆ।
ਆਹੋ, ਤੇ ਫਿਰ ਚੱਲ ਮੇਰੀ ਭੈਣ ਸੀਂਦੀ ਤੇ ਮੈਂ ਕੰਮ
ਅੱਜ ਕੱਟੂੰਗੀ ਤੇ ਸੀ ਕੇ ਤੇ ਦੇ ਦੂੰਗੀ ਸਵੇਰੇ।
ਭਰਜਾਈ ਮੇਰੀ ਆਈ ਸੀ ਤੇ ਕਿਤੇ ਘਰ ਖੰਡ ਨਹੀਂ ਸੀ।
ਅੱਛਾ।
ਪੱਤੀ ਨਹੀਂ, ਮੈਂ ਇੱਧਰ ਆਈ ਤੇ ਜਿੰਦੇ ਲੱਗੇ।
ਮੈਂ ਕੱਲ ਗਈ ਸੀ, ਜਰਾ ਕੁ ਕੰਮ ਸੀ ਮੈਨੂੰ ਮਾੜਾ ਜਿਹਾ।
ਆਹੋ, ਦੁੱਧ ਵੀ ਨਹੀਂ ਸੀ ਹੈਗਾ।
ਤੇ ਤੂੰ ਮੈਨੂੰ ਪਹਿਲਾਂ ਹੀ ਦੱਸ ਦਿੰਦੀ ਵੀ ਭਰਜਾਈ ਨੇ ਆਉਣਾ ਸੀ ਤੇ ਮੈਂ ਤੈਨੂੰ ਪਹਿਲਾਂ ਹੀ ਦੇ ਜਾਂਦੀ।
ਮੈਨੂੰ ਦੱਸਿਆ ਨਹੀਂ ਨਾ ਭਾਬੀ ਨੇ ਆਉਣ ਲੱਗਿਆ ਵੀ ਆਉਣਾ ਵਾ, ਉਹ ਤੇ ਅਚਾਨਕ ਹੀ ਆ ਗਈ ਤੇ ਤੇਰੇ ਮਗਰ ਲੜਾਈ ਹੋਈ।
ਤੇ ਫੇਰ ਕਿੱਥੋਂ ਲਿਆਂਦਾ?
ਜੋਬਨ ਨੇ ਮੇਰੇ ਆਹ ਸੱਟ ਲਾਈ, ਏਦਾਂ ਮੰਜੇ ਨਾਲ ਮਾਰਿਆ, ਉੱਤੇ ਹੀ ਮੇਰੀ ਭਰਜਾਈ ਆ ਗਈ ਆ, ਨੀਲਾ ਹੋਇਆ ਨਾ।
ਹਾਏ, ਕਿੱਦਾਂ ਨੀਲ ਪਾਇਆ ਮਰ ਜਾਣੇ ਨੇ ਕਿਤੇ।
ਪੀ ਕੇ ਆਇਆ ਸੀ ਤੇ ਇਸੇ ਗੱਲੋਂ ਹੀ ਇੰਨਾ ਖਲਾਰਾ।
ਤੇ ਫਿਰ ਭਰਜਾਈ ਦੇ ਸਾਹਮਣੇ ਇਹਨੇ ਪਾਇਆ ਕਪੱਤ?
ਨਹੀਂ, ਭਰਜਾਈ ਤੇ ਵਿਚਾਰੀ ਜਦੋਂ ਆਈ ਉਦੋਂ ਤੇ ਨਿਕਲ ਗਿਆ ਸੀ ਮਾਰ ਕੁੱਟ ਕੇ। ਮੈਂ ਤੇ ਆਉਂਦਿਆਂ ਨੂੰ ਸੁੱਤੀ ਹਾਂ, ਉਹਨੇ ਪਰ ਬੁੱਝ ਲਿਆ। ਉਹਨੇ ਕੀ ਬੁੱਝਣਾ, ਉਹਦਾ ਸਿਆਪਾ ਹੋ ਗਿਆ, ਸਭ ਕੁਝ ਦੱਸਤਾ। ਮੇਰੇ ਵੀ ਪੇਕਿਆਂ ਦਾ ਮਨ ਦੁਖੀ ਕੀਤਾ, ਮੈਂ ਢੱਕਣਾ ਹੀ ਢੱਕਦੀ ਰਹੀ। ਆਹੋ।
ਬੜੀ
ਤੇ ਤੂੰ ਇਹਨੇ ਇਹਨੂੰ ਲੈ ਜਾਓ, ਮਾਰ ਦੇਣਾ ਵਾ, ਐਂ ਕਰਦਾ ਵਾ, ਜੈਂ ਕਰਦਾ, ਬੜੀਆਂ ਸ਼ਿਕਾਇਤਾਂ ਲਾਈਆਂ। ਇਹ ਤੇ ਕਹਿੰਦੀ ਸੀ ਵੀ ਕੁੱਟਦਾ ਮਾਰਦਾ ਬੜਾ ਵਾ, ਕੁੜੀ ਨੂੰ ਲੈ ਜਾਓ, ਇਹਦੇ ਤੀਜੇ ਦਿਨ ਦਾ ਕਲੇਸ਼ ਆ।
ਅੱਛਾ।
ਆਹ।
ਨਹੀਂ, ਇਹ ਉਜੜੇ ਭਾਲਦੀ ਹੈ ਲਾਗੇ ਵੀ ਉਜੜ ਹੀ ਜਾਵੇ ਲਾਗੋਂ।
ਲੈ ਦੀਦੀ, ਮੈਂ ਜਦੋਂ ਦੀ ਆਈ ਆ ਤੇ ਆਂਦੀ ਆ ਵੀ ਕਿਹੜੇ ਵੇਲੇ ਜਾਵੇ ਤੇ ਘਰ ਵਿਹਲਾ ਹੋਵੇ ਤੇ ਸਭ ਕੁਝ ਮੇਰੇ ਜੋਗਾ ਰਹਿ ਜੇ।
ਉਹੀ ਗੱਲ।
ਹੈਂ, ਤੇ ਕੀ ਕਰਾਂ, ਮੈਨੂੰ ਤੇ ਕੋਈ ਸਮਝ ਨਹੀਂ ਆਉਂਦੀ। ਉਹ ਵੀ ਦੁਖੀ ਹੋ ਕੇ ਗਈ ਆ, ਆਇਆ ਫਿਰ ਰੱਜਿਆ, ਫਿਰ ਉਹਨੇ ਬੇਇੱਜ਼ਤੀ ਤੇ ਮੇਰੀ ਭਰਜਾਈ ਨੇ ਬਥੇਰੀ ਕੀਤੀ ਇਹਦੀ।
ਚੰਗਾ ਕੀਤਾ।
ਖੰਡ ਪੱਤੀ ਲੈਣ ਗਿਆ, ਉਹ ਚਲ ਗਈ। ਚਾਹ ਤੇ ਚੱਲ ਉਹਨੇ ਪਿਆਤੀ ਤੇ ਇੰਨੀ ਕੁ ਖੰਡ, ਇੰਨੀ ਕੁ ਪੱਤੀ, ਪਜਾਮਾ ਕਿਤੇ ਸੁੱਟ ਆਇਆ, ਚੁੰਨੀ ਜੀ ਬੱਧੀ ਜਲੂਸ। ਮਾਤਾ ਫਿਰ ਡਈ ਦੁਆਲੇ ਹੋਣ ਵੀ ਹੁਣ ਸਿਰ ਚ ਪਾ ਲਾ, ਉਹ ਤੇ ਚਲ ਗਈ ਬਿਨਾਂ ਚਾਹ ਤੋਂ।
ਹਾਏ।
ਕੀ ਕਰਨਾ?
ਕਿੰਨੀ ਬੇਇੱਜ਼ਤੀ ਵਾਲੀ ਗੱਲ ਆ।
ਬੇਇੱਜ਼ਤੀ ਵਾਲੀ ਗੱਲ ਆ।
ਹੈਂ? ਇਹੋ ਹੀ ਚੰਗਾ ਹੋਵੇ ਤੇ ਗੱਲਾਂ ਨਾ ਹੁੰਦੀਆਂ।
ਮੈਨੂੰ ਗੱਲਾਂ ਨਾ ਸੁਣਨੀਆਂ ਪੈਣ।
ਹੈਂ? ਤੇ ਤੂੰ ਹੀ ਆ ਜਿਹੜੀ ਇੱਜ਼ਤ ਵਾਲੀ, ਜਿਹੜੀ ਘਰ ਲੈ ਕੇ ਬੈਠੀ ਆ।
ਜੇ ਕਿਤੇ ਮੇਰੀ ਭਰਜਾਈ ਨੇ ਜਾ ਕੇ ਗੱਲਾਂ ਦੱਸਤੀਆਂ ਨਾ ਭਰਾ ਨੂੰ, ਤੇ ਉਹਨੇ ਤੇ ਉਸੇ ਵੇਲੇ ਆ ਜਾਣਾ, ਲੈ ਜਾਣਾ, ਤੇ ਕੀ ਕਰੂੰਗੀ ਮੈਂ? ਮੈਨੂੰ ਤਾਂ ਮੁੰਡੇ ਦਾ ਹੀ ਮੋਹ ਮਾਰਦਾ ਵੀ ਨਿਆਣੇ ਨੂੰ ਛੱਡ ਕੇ ਮੈਂ ਨਹੀਂ ਜਾਣਾ, ਨਹੀਂ ਜਾਣਾ।
ਚੱਲ ਕੀ ਕਰਨਾ ਫਿਰ?
ਮਾੜਾ ਚੰਗਾ ਟਾਈਮ ਪਾਸ ਕਰ ਲੂੰਗੀ।
ਕੀ ਕਰਨਾ ਫਿਰ?
ਆਹੋ, ਚੱਲ ਮੈਂ ਕੰਮ ਕਰ ਲਾਂ ਫਿਰ।
ਆਹੋ, ਚਲੋ ਕਰ ਲੋ।
ਆਹੋ।
ਅੱਧਾ ਕੁ ਮੈਂ ਘਰ ਆਈ ਆ।
ਅੱਛਾ।
ਤੇ ਵੇਖ ਲੈ ਜਿਹੜਾ ਰਹਿ ਗਿਆ ਅੰਦਰੋਂ ਕਰ ਲੈ, ਤੇ ਮੈਂ ਝੋੜ ਕੇ ਕੱਪੜੇ ਲੈ ਆਵਾਂ ਮਾੜੇ ਜਿਹੇ।
ਠੀਕ।
ਕੀ ਕਰੇ ਵਿਚਾਰੀ, ਸਿਰ ਪਈ ਤੇ ਕੱਟਣ ਡਈ ਆ। ਆਏ ਤੇ ਮੈਂ ਵੀ ਕੱਲ ਹੀ ਜਾਣਾ ਸੀ। ਵਿਚਾਰੀ ਦੀ ਭਰਜਾਈ ਆਈ ਤੇ ਨਾ ਖਾਧਾ ਪੀਤਾ ਤੇ ਵਿਚਾਰੀ ਉਦਾਂ ਹੀ ਚਲ ਗਈ ਆ। ਜੇ ਮੈਂ ਘਰ ਹੁੰਦੀ ਤੇ ਸ਼ਾਇਦ ਇੱਧਰ ਸੱਦ ਕੇ ਚਾਹ ਪਾਣੀ ਪਿਆਉਂਦੀ, ਰੋਟੀ ਪਾਣੀ ਖਵਾਉਂਦੀ। ਉਹਨੇ ਤੇ ਨਾਲੇ ਚਾਹ ਪਿਆਈ ਹੋਣੀ ਤੇ ਸੌ ਸੌ ਨੱਕ ਬੁੱਲ ਚਾੜੇ ਹੋਣੇ ਆ। ਦਵਿੰਦਰ।
ਹਾਂਜੀ।
ਗੱਲ ਸੁਣ ਮੇਰੀ। ਮੈਨੂੰ ਤੇਰੇ ਤੇ ਨਾ ਬਹੁਤ ਤਰਸ ਆਉਂਦਾ। ਇੱਕ ਮੇਰਾ ਜੀ ਕਰਦਾ ਤੈਨੂੰ ਥੋੜਾ ਜਿਹਾ ਸੌਦਾ ਪੱਤਾ ਪਾ ਦੇਵਾਂ। ਮੈਨੂੰ ਤੇਰੀ ਨਾ ਸੱਸ ਕੋਲੋਂ ਬਹੁਤ ਡਰ ਆਉਂਦਾ ਵੀ ਕਿਤੇ ਕੱਲ ਨੂੰ ਇਹ ਨਾ ਕਵੇ ਕਿ ਸਾਨੂੰ ਨੀਚਾ ਦੇਈ ਦਿਖਾਉਣ। ਤੇ ਮੇਰਾ ਦਿਲ ਕਰਦਾ ਸੀ ਕਿ ਚੱਲ ਤੈਨੂੰ ਥੋੜਾ ਬਹੁਤਾ ਸੌਦਾ ਪੱਤਾ ਪਾ ਦਿੰਦੀ।
ਨਹੀਂ ਨਹੀਂ ਦੀਦੀ, ਉਹਨੇ ਕੀ ਗੁੱਸਾ ਕਰਨਾ ਵਿਚਾਰੀ ਨੇ, ਉਹ ਤੇ ਆਪ ਕਰਮਾਂ ਦੀ ਮਾਰੀ ਆ। ਹੈਂ, ਕੋਈ ਗੱਲ ਨਹੀਂ ਆ, ਜਦੋਂ ਆਂਦੇ ਹੁੰਦੇ ਆ ਸਿਰ ਪਈ ਆ ਤੇ ਝੱਲਣੀ ਪੈਣੀ ਆ। ਜੇ ਕੋਈ ਕਿਸੇ ਦਾ ਬਾਂਹ ਫੜਦਾ ਨਾ ਤੇ ਕੋਈ ਗੱਲ ਨਹੀਂ, ਜਦੋਂ ਸੌਦਾ ਦੇਣਾ ਤੇ ਦੇ ਦੇ, ਚੱਲ ਮੇਰਾ ਵੀ ਸਰ ਜੂਗਾ। ਕਿਹੜਾ ਬਾਹਰ ਤੂੰ ਦੱਸਣ ਡਈ ਆ ਵੀ ਢੋਲ ਵਜਾ ਕੇ ਮੈਂ ਦਵਿੰਦਰ ਨੂੰ ਸੌਦਾ ਦਿੱਤਾ ਪਾ।
ਮੇਰੇ ਦਿਲ 'ਚ ਨਾ ਬੜੀ ਵਾਰੀ ਗੱਲ ਆਈ ਆ ਕਿ ਮੈਂ ਇਹ ਕੰਮ ਕਰਾਂ, ਤੇ ਪਰ ਮੈਂ ਡਰਦੀ ਆ ਕਿ ਜਿਹੜਾ ਤੂੰ ਮਾੜਾ ਮੋਟਾ ਸਾਡੇ ਘਰ ਕੰਮ ਕਰਦੀ ਆ ਤੇ ਕਿ ਤੈਨੂੰ ਇਹ ਵੀ ਨਾ ਹਟਾ ਲੈਣ ਇੱਧਰੋਂ।
ਉਹ ਨਹੀਂ ਨਹੀਂ ਦੀਦੀ, ਪਤਾ ਮੈਨੂੰ ਆਪਣੀ ਸੱਸ ਦੇ ਸੁਭਾਅ ਦਾ, ਉਹ ਵਿਚਾਰੀ ਏਦਾਂ ਦੀ ਨਹੀਂ ਆ। ਚਲੋ ਪਹਿਲਾਂ ਉਹਨੇ ਸੋਚਿਆ ਸੀ ਜਦੋਂ ਲੱਗੀ ਹਾਂ ਵੀ ਪੁੱਤ ਤੂੰ ਏਡੇ ਵੱਡੇ ਘਰ ਦੀ ਧੀ, ਉੱਥੇ ਨੌਕਰ ਚਾਕਰ ਰੱਖੇ ਸੀ ਤੇਰੇ ਪੇਕਿਆਂ ਨੇ, ਤੇ ਅੱਜ ਤੂੰ ਕੰਮ ਕਰੇਂਗੀ ਸੋਨੀ ਦੇ ਘਰ, ਕਿਤੇ ਮਿਹਣਾ ਨਾ ਮਾਰੇ ਕੋਈ ਕੱਲ ਨੂੰ।
ਤੇ ਫੇਰ ਆਂਦੀ ਚੱਲ ਪੁੱਤ, ਆਂਦੇ ਹੁੰਦੇ ਜਦੋਂ ਗਰੀਬੀ ਪੈ ਜੇ ਨਾ ਤੇ ਕੱਟਣੀ ਪੈਂਦੀ ਆ।
ਜਿਹੜੀਆਂ ਚੰਗੇ ਖਾਨਦਾਨ ਦੀਆਂ ਨਾ, ਤੇ ਜਦੋਂ ਇਦਾਂ ਦੇ ਪੱਲੇ ਪੁੱਤ ਪੈ ਜਾਣ ਨਾ, ਤੇ ਇਸ ਗੱਲਾਂ ਨੂੰ ਸ਼ਰਮ ਬਹੁਤ ਲੈਂਦੀਆਂ ਵਾ।
ਉਹ ਲੈਂਦੀਆਂ ਤੇ ਹੈਗੀਆਂ ਵਾ ਹੁਣ।
ਇਸ ਕਰਕੇ ਮੈਂ ਇਹ ਗੱਲ ਨੂੰ ਧਿਆਨ ਰੱਖਦਿਆਂ ਹੋਇਆ ਨਾ, ਮੈਂ ਡਰਦੀ ਨੇ ਇਹ ਕੰਮ ਨਹੀਂ ਕੀਤਾ।
ਨਹੀਂ ਨਹੀਂ, ਕੋਈ ਗੱਲ ਨਹੀਂ। ਜੇ ਤੂੰ ਮੇਰਾ ਅੱਜ ਇੰਨਾ ਡਈ ਨਾ ਕਰਨਾ, ਰੱਬ ਨੇ ਕੀਤਾ ਤੈਨੂੰ ਕਿੰਨਾ ਕੁ ਦੇਣਾ ਵਾ।
ਚੱਲ ਜੇ ਤੂੰ ਚਾਹੁੰਦੀ ਹੈ ਨਾ। ਹਾਂ, ਚਲੋ ਤੁਹਾਡੇ ਪੈਰਾਂ ਪਿੱਛੇ ਹੀ ਆ, ਤੇ ਮੈਂ ਤੈਨੂੰ ਥੋੜਾ ਬਹੁਤਾ ਸੌਦਾ ਪਾ ਦਿੰਨੀ ਆ, ਤੇ ਤੂੰ ਜਿੰਨਾ ਕੁ ਹੁੰਦਾ ਵਰਤ, ਜੇ ਫੇਰ ਲੋੜ ਹੋਊਗੀ ਤੇ ਮੈਨੂੰ ਦੱਸ ਦੇਈਂ।
ਚਲੋ ਕੋਈ ਗੱਲ ਨਹੀਂ।
ਆਹੋ, ਧਿਆਨ ਰੱਖੀ, ਇਹਦਾ ਸ਼ਰਾਬੀ ਦਾ ਕੀ ਲੈਣਾ, ਸੌਦਾ ਵੇਚ ਕੇ ਤੇ ਪੀ ਖਾ ਕੇ ਗਾਂਹ ਡਫੇ।
ਹੈਂ। ਲੈ ਦੀਦੀ, ਤੂੰ ਏਦਾਂ ਕਹਿਣ ਡਈ, ਕਈ ਵਾਰੀ ਵੇਚਿਆ ਵਾ, ਬਥੇਰਾ ਲਕਾ ਲਕਾ ਰੱਖਦੀ ਆ, ਕੀ ਕਰਾਂ?
ਤਾਂ ਹੀ ਮੈਂ ਤੈਨੂੰ ਕਿਹਾ ਨਾ, ਜਿੰਦੇ ਅੰਦਰ ਰੱਖੀ, ਆਪਣਾ ਢਿੱਡ ਭਰ, ਭੁੱਖੀ ਨਾ ਰਹੀਂ ਤੇ ਰੋਟੀ ਪਾਣੀ ਟਾਈਮ ਨਾਲ ਖਾਈ।
ਹਾਂ, ਕੋਈ ਨੀ। ਠੀਕ ਹੈ, ਠੀਕ ਆ।
ਉਹਦੇ ਮੂੰਹ ਵੱਲ ਨਾ ਵੇਖੀ ਸਗਾਤ ਦੇ ਲਾਗੇ, ਉਹ ਤੇ ਅੱਗੇ ਨੀ ਤੁਹਾਨੂੰ ਵੇਖ ਕੇ ਰਾਜੀ।
ਚਲੋ ਠੀਕ।
ਕਰ ਲਾ ਫਿਰ ਕੰਮ।
ਗੱਲ ਸੁਣੋ, ਪਾਣੀ ਪੀ ਲਓ। ਲੱਗਾ ਨੀ ਅਜੇ?
ਬੀਜ ਤਾਂ ਉਹ ਦੇਤਾ ਛੱਟਾ।
ਹਾਂ, ਬਹਿ ਜਾਓ ਘੜੀ ਸਾਹ ਲੈ ਲਓ।
ਤੂੰ ਮੈਨੂੰ ਦੱਸਿਆ ਨਹੀਂ, ਗਈ ਹਾਂ ਕੁੜੀ ਵੱਲ, ਦਵਿੰਦਰ ਵੱਲ।
ਹਾਂ,
ਮੈਂ ਸਵੇਰ ਦਾ ਨਿਕਲ ਆਇਆ ਤੇ ਤੂੰ ਮੈਨੂੰ ਕੁਛ ਦੱਸਿਆ ਹੀ ਨਹੀਂ।
ਲੈ ਹੁਣ ਦੱਸ, ਦੱਸੀ ਤੇ ਹੈ ਸੀ ਤੁਹਾਨੂੰ ਰਾਜੀ ਬਾਜੀ, ਠੀਕ ਠਾਕ ਆ ਸਭ।
ਲੈ, ਤੈਨੂੰ ਚੰਗੀ ਤਰ੍ਹਾਂ ਪਤਾ ਮੈਂ ਪੁੱਛਣ ਕਿਹੜੀ ਰਾਜੀ ਬਾਜੀ ਦਿਆਂ ਵਾਂ, ਤੇ ਤੂੰ ਗੱਲ ਨੂੰ ਗੋਲ ਮੋਲ ਕਰੀ ਜਾਂਦੀ ਆ।
ਉਹ ਨਹੀਂ ਨਹੀਂ, ਗੋਲ ਮੋਲ ਕਰਨ ਦੀ ਗੱਲ ਨਹੀਂ ਆ।
ਹਾਂ।
ਮੈਨੂੰ ਨੀ ਟੱਕਰਿਆ ਘਰ ਤੇ ਨਾ ਘਰ ਹੈਗਾ ਹੀ ਸੀ, ਕਹਿੰਦੀ ਸੀ ਦਿਹਾੜੀ ਤੇ ਗਿਆ ਵਾ, ਗਾੜੀ ਰੱਬ ਜਾਣੇ। ਸੂਟ ਖੜਿਆ ਸੀ ਮੈਂ, ਉਹ ਪਸੰਦ ਆ ਗਿਆ ਸੀ, ਖੁਸ਼ ਸੀ ਓਦਾਂ।
ਅੱਛਾ, ਪੈਸੇ ਦੇ ਆਏ ਆ ਮੈਂ ਕਿਹਾ ਜਿਹੜੇ?
ਆਹੋ। ਹਾਂ, ਪੈਸੇ ਦੇ ਆਈ ਹਾਂ।
ਮੁੰਡਾ ਘਰੇ ਸੀ ਕਿ ਗਿਆ ਸਕੂਲ?
ਆ ਗਿਆ ਸੀ।
ਹਾਂ,
ਹਾਂ।
ਫਰੂਟ ਫਾਟ ਖੜਿਆ ਕੋਈ?
ਫਰੂਟ ਨਹੀਂ ਖੜਿਆ, ਪੈਸੇ ਹੀ ਦੇ ਆਈ ਹਾਂ।
ਲੈ ਜਾ ਕਰ ਮੁੰਡਾ ਕਹਿੰਦਾ ਰਹਿੰਦਾ।
ਬਸ ਉਹ ਉਤਰੀ ਗਾੜੀ ਆਟੋ ਲੱਗਾ ਸੀ, ਮੈਂ ਜੇ ਮੈਂ ਰੁਕੀ ਹੁਣ ਟਾਈਮ ਲੱਗ ਜਾਣਾ ਜ਼ਿਆਦਾ। ਕੋਈ ਗੱਲ ਨਹੀਂ, ਹੁਣ ਮੈਂ ਪੈਸੇ ਐਕਸਟਰਾ ਦੇ ਆਈ ਹਾਂ ਵੱਧ, ਮੈਂ ਕਿਹਾ ਇਹਨੂੰ ਮੰਗਾ ਦੀ ਕੁਛ। ਮਾਸੀ ਜੀ ਵੀ ਠੀਕ ਠਾਕ ਸੀ। ਮੈਂ ਕਿਹਾ ਸੀ ਉਹਨੂੰ, ਮੈਂ ਕਿਹਾ ਕੋਈ ਗੱਲ ਨਹੀਂ, ਆਵਾਂਗੇ ਫੇਰ ਕਿਸੇ ਦਿਨ।
ਉਹ ਤੇ ਠੀਕ ਆ, ਮੈਂ ਚਾਹੁੰਦਾ ਸੀ ਵੀ ਤੈਨੂੰ ਮਿਲ ਜਾਂਦਾ ਤੇ ਥੋੜਾ ਲਾਹ ਫਾਹ ਕਰਕੇ ਤਾਂ ਆਉਣੀ ਆ, ਥੋੜਾ ਪਤਾ ਤਾਂ ਲੱਗਦਾ।
ਚਲੋ ਕੋਈ ਗੱਲ ਨਹੀਂ, ਫੇਰ ਕਿਤੇ ਜਾਵਾਂਗੇ ਤੇ ਫੇਰ ਸਹੀ। ਓਦਾਂ ਤੇ ਕਹਿੰਦੀ ਸੀ ਨਹੀਂ ਠੀਕ ਆ, ਹੁਣ ਕੰਮ ਤੇ ਜਾਂਦਾ ਵਾ, ਬਾਕੀ ਤੁਹਾਨੂੰ ਪਤਾ ਹੀ ਆ ਖਾਣ ਪੀਣ ਵਾਲਾ ਬੰਦਾ ਵਾ, ਪੈਗ ਤੇ ਉਹਨੇ ਲਾਉਣਾ ਹੀ ਹੁੰਦਾ ਵਾ।
ਮੈਂ ਇਸੇ ਕਰਕੇ ਜਾਂਦਾ ਨਹੀਂ ਵੀ ਮੈਨੂੰ ਚੜ੍ਹ ਜਾਣਾ ਗੁੱਸਾ ਤੇ ਮੇਰਾ ਹੱਥ ਉੱਠ ਜਾਣਾ।
ਨਹੀਂ ਨਹੀਂ, ਜਿੱਥੇ ਉਹਦਾ ਮਾਨ ਤਾਨ ਹੱਕ ਹੈਗਾ ਉੱਥੇ ਦੇਣਾ ਹੀ ਪੈਣਾ ਵਾ।
ਹਾਂ।
ਅਸੀਂ ਏਦਾਂ ਦੇ ਕੰਮ ਕਰਦੇ ਚੰਗੇ ਲੱਗਦੇ ਆ?
ਚਲੋ।
ਜਿੱਦਾਂ ਦਾ ਵੀ ਆ ਹੈ ਤੇ ਉਹਦਾ ਆਦਮੀ ਆ ਨਾ, ਤੇ ਆਪਣਾ ਬੰਦਾ ਹਰ ਜਨਾਨੀ ਨੂੰ ਬੜਾ ਪਿਆਰਾ ਹੁੰਦਾ। ਸ਼ਰਾਬੀ ਤੇ ਕੀ ਭਾਵੇਂ ਜਿੰਨਾ ਮਰਜ਼ੀ ਗੰਦਾ ਹੋਵੇ, ਦੁੱਖ ਤੇ ਹੁੰਦਾ ਹੀ ਆ ਨਾ।
ਚੱਲ ਠੀਕ ਆ, ਏਦਾਂ ਕਰ, ਰੋਟੀ ਬਣੀ ਆ?
ਰੋਟੀ ਬਣੀ ਆ, ਹੁਣ ਆ ਜਾਓ ਫੇਰ ਹੋ ਜਾਊਗਾ।
ਆਉਣਾ ਮੈਂ। ਦੇ ਤਾ ਸੱਟਾ।
ਆਹ।
ਇਹ ਬਰਸਨ, ਇਹਦਾ ਬਰਸਨ ਨਹੀਂ ਬੀਜਿਆ।
ਹਾਂ।
ਐਰਕਾਂ ਘਾਹ ਬੀਜਿਆ ਵਾ, ਮੱਖਣ ਘਾਹ ਜਿਹਨੂੰ ਕਹਿੰਦੇ ਆ।
ਚੱਲ ਠੀਕ ਆ।
ਵਿੱਚ ਤੋਰੀਆ ਪਾਤਾ ਤੇ ਹਾਲੋਂ ਪਾਤੀ ਆ।
ਤੇ ਮੱਝ ਦੇ ਦੁੱਧ ਦਾ ਫਰਕ ਪਊ ਕੋਈ ਇੰਨਾ?
ਹਾਲੋਂ ਗਰਮ ਬੜੀ, ਦੁੱਧ ਬੜਾ ਇਹਦੇ ਨਾਲ ਵੱਧਦਾ, ਮੱਖਣ ਘਾਹ ਨਾ।
ਚੱਲ ਠੀਕ ਆ, ਹੱਥ ਮੂੰਹ ਧੋ ਕੇ ਆ ਜਾਓ, ਰੋਟੀ ਖਾ ਲਓ ਪਹਿਲਾਂ।
ਚੱਲ ਮੈਂ ਆਉਣਾ।
ਆਪੇ ਸ਼ਾਮਾਂ ਨੂੰ ਹੋ ਜੂ ਜਿਹੜਾ ਰਹਿ ਜੂਗਾ।
ਚਲੋ ਠੀਕ ਆ।